ਹਰਪਾਲ, ਤੂੰ ਕਿੱਥੋਂ ਪਲੇਟ ਚੱਕਣੀ ਆ? ਪਹਿਲਾਂ ਪਲੇਟਾਂ ਕਿੱਥੇ ਲੱਗੀਆਂ ਹੋਣਗੀਆਂ, ਸਾਰੀ ਸੈਟਲਮੈਂਟ ਕਰ ਲਓ ਆਪਦੀ ਪਹਿਲਾਂ ਹੀ। ਕਿੱਧਰੋਂ ਕਿੰਨੇ ਕਦਮ ਕਿੱਧਰ ਨੂੰ ਤੁਰਨਾ ਹੈਗਾ। ਰਿਤਿਕ ਰੋਸ਼ਨ ਵਾਲੀ ਫਿਲਮ ਦੇਖਣੀ ਹੈ ਨਾ, ਦੇਖੀ ਹੈ ਨਾ ਉਹ ਇੰਨੇ ਕਦਮ, ਬਸ ਉਹ ਕਦਮਾਂ ਦੇ ਹਿਸਾਬ ਨਾਲ ਤੁਰ ਤੁਰ ਕੇ ਇੱਥੇ ਉਹ ਸਟਾਲ ਲੱਗੀ ਹੈ, ਇੱਥੇ ਉਹ ਉਹ ਬਸ।
ਨਹੀਂ ਨਹੀਂ, ਕਿਹੜੀ ਫਿਲਮ ਸੀਗੀ? ਉਹ ਫਿਲਮ ਸੀਗਾ ਕਾਰਡ ਕਹਿੰਦਾ ਤੈਨੂੰ ਕਾਰਡ ਪਤਾ ਲੱਗਾ
ਹਾਂ, ਤੂੰ ਵੀ ਮੈਸੇਜ ਪਾ ਦੇ ਤੇ ਮੈਂ ਵੀ ਮੈਸੇਜ ਪਾਉਣਾਗਾ ਵੀ ਸਾਡੇ ਤਾਂ ਜੀ ਗੁਆਂਢ 'ਚ ਵਿਆਹ ਗਾ, ਸੀ ਤਾਂ ਆ ਨਹੀਂ ਸਕਦੇ, ਕੰਮ ਧੰਦਾ ਕਰਾਉਣਾ ਅਸੀਂ ਕਰਾਉਣਾਗਾ ਕੰਮ ਧੰਦਾ।
ਵੀ ਕੱਲ ਕੱਲ ਵਾਲੇ ਸਾਡੇ ਖਾਸ ਬੰਦੇ ਕਹੀਏ, ਖਾਸ ਬੰਦੇ ਉੱਥੇ ਗਏ।
ਅਸੀਂ ਹੈਗੇ ਖਾਸ ਬੰਦੇ ਜੀ, ਹੈਂ, ਸਾਡੇ ਬਿਨਾਂ ਨਹੀਂ ਕੰਮ ਨਹੀਂ ਚੜਨਾ ਪੂਰਾ ਸਿਰੇ। ਬਾਬਾ, ਕਿੱਥੇ ਬਣਦੀ ਹੈ ਕਰੀਜ?
ਇੱਥੇ ਆਉਂਦੀ ਸੀ, ਇੱਥੇ ਨਾ
ਗਲਤ ਬਣਾ ਰੱਖੀ ਹੈ ਨਾ, ਇਹ ਮੈਂ ਬਣਾਈ ਆ ਨਾ ਖੁਦ ਆਪ।
ਕਿਵੇਂ?
ਹਾਂ,
ਕਿਵੇਂ?
ਪ੍ਰੈਸ ਤਾਂ ਭੁੱਲਰਾ ਠੀਕ ਕਰਦਾ ਯਾਰ ਤੂੰ। ਹਾਂ, ਪ੍ਰੈਸ ਹਰਪਾਲ ਨਵੀਂ ਲੈ ਗਿਆ ਨਾ ਉਹ ਇੱਕ।
ਹਾਂ, ਇਹ ਤੇ ਭੈਣ ਇਹ ਇੱਧਰ ਨਾ ਭੈਣ ਲੈਣਾ ਚਾਹੀਦਾ, ਪ੍ਰਿੰਸ ਨੂੰ ਫੇਲ ਕਰ ਦੂ ਇਹ।
ਹੂੰ ਨਹੀਂ ਯਾਰ,
ਕੰਮ ਬੰਦ ਕਰਾ ਦੂ ਪ੍ਰਿੰਸ ਦਾ ਭੈਣ ਇਹ।
ਉਹ ਤੇਰੇ ਤਾਂ ਨਹੀਂ ਪ੍ਰੈਸ ਕਰਨ ਵਾਲੇ ਹੁੰਦੇ ਯਾਰ। ਮੈਂ ਇੱਧਰ ਸਾਡੇ ਤਾਂ ਹੁੰਦੇ ਆ ਫਾਰਮਲ, ਕਿਉਂ ਬਾਈ?
ਸਾਡੇ ਤਾਂ ਹੁਣੇ ਹੀ ਹੋਣੇ, ਲਿਆਉਣੀ ਪੈਣੀ ਹੈ ਪ੍ਰੈਸ।
ਹਾਂ ਹਾਂ, ਤੁਸੀਂ ਤਾਂ ਡੇਲੀ ਮੀਟਿੰਗਾਂ ਤੇ ਜਾਂਦੇ ਹੋ ਨਾ?
ਲੰਡੂ ਜੀ ਲੰਡੂ ਦੀ ਟੀ-ਸ਼ਰਟ ਦਿੱਤੀ ਆ ਤੁਹਾਨੂੰ, ਪਾ ਕੇ ਉੱਡ ਜਾਂਦੇ ਆ।
ਨਹੀਂ, ਹਾਂ ਹਾਂ, ਡੇਲੀ ਮੀਟਿੰਗਾਂ ਤੇ ਜਾਂਦੇ ਹੋ ਨਾ?
ਭਗਵੰਤ ਵਾਲੀ ਕੋਠੀ 'ਚ ਬੈਠਾ ਹੈ।
ਕਾਹਦੀ ਕੋਠੀ 'ਚ ਬੈਠਾ?
ਭਗਵੰਤ ਵਾਲੀ ਕੋਠੀ 'ਚ।
ਤੂੰ ਨਹਾ ਨੂੰ ਲਿਆ ਕਰ।
ਨਹੀਂ ਨਾ ਆਉਂਦਾ ਬਾਈ ਮੈਂ।
ਹੈਂ,
ਦਿਖਾ ਮੈਨੂੰ ਪਹਿਲਾਂ ਲੱਗੀ ਹੈ ਯਾਰ, ਇੱਕ ਭੈਣ ਤੂੰ ਗੀਜ਼ਰ ਨਹੀਂ ਲੋਡ ਕਰਾਇਆ।
ਕਦੇ ਤਾਂ ਰਿਕਾਰਡ ਤੋੜ ਦੇ ਪੁੱਲਰ ਅੱਜ ਯਾਰ, ਕਰਾ ਲਈ ਚੱਲ ਯਾਰ।
ਰਿਕਾਰਡ ਕੀ ਪਹਿਲਾਂ ਤੇ ਦੱਸ। ਉਹ ਭਰਾਵਾ, ਇਹਨੂੰ ਨਵਾਉਣ ਨੂੰ ਲੈ ਦਸ ਦਿਨ ਹੋ ਗਏ, ਨਹਾਤਾ ਹੀ ਨਹੀਂ ਪਤੰਦਰ।
ਅਹ ਘੱਟ ਬੋਲੀ ਜਾਂਦਾ, ਬਾਰਾਂ ਦਿਨ ਹੋਏ ਆ। ਝੂਠ ਨਹੀਂ ਬੋਲੂਗਾ, ਸੱਚ ਬੋਲੂਗਾ ਜੋ ਬੋਲੂਗਾ।
ਅੱਜ ਕਰਾਏਗਾ ਗੀਜ਼ਰ ਠੀਕ ਹੈ? ਪਰ ਉਹ ਵੀ ਟੂਟੀਆਂ ਵੀ ਠੀਕ ਕਰਾ ਲੈਂਦਾ ਯਾਰ, ਪਾਣੀ ਡੁੱਲਦਾ ਰਹਿੰਦਾ ਉਹ।
ਜਿੱਦੇ ਗੀਜ਼ਰ ਠੀਕ ਕਰਾਉਂਗਾ ਤੇ ਉਹਦੀ ਤੁਹਾਨੂੰ ਪਾਰਟੀ ਮੈਂ ਦਊਂਗਾ ਬਸ।
ਅੱਜ ਹੀ ਸਹੀ ਓਏ, ਚੰਗਾ।
ਅੱਜ ਤੇ ਕਰਾਉਣਾ ਹੀ ਹੈ।
ਪੱਕੀ ਗੱਲ ਆ?
ਠੀਕ ਹੈ, ਪੱਕੀ ਗੱਲ।
ਹੈਂ, ਨਹਾਉਣਾ ਤੂੰ ਫੇਰ ਵੀ ਨਹੀਂਗਾ।
ਪਾਰਟੀ ਤੁਹਾਨੂੰ ਮੈਂ ਦਊਂਗਾ।
ਇਹੀ ਫਰਕ ਹੁੰਦਾ ਬਾਬਾ ਮਤਰੇਈ ਮਾਂ ਚ ਤੇ ਦੂਜੀ ਚ ਇਹੀ ਫਰਕ ਹੁੰਦਾ।
ਹਾਂ, ਇਹ ਧੱਕਾ ਕਰ।
ਆਹ ਦੇਖ ਲੈ, ਆ ਇਹ ਇਹ ਇਹਦੀ ਸ਼ਰਟ ਆ ਬਾਈ ਐ ਤੇ ਆ ਮੇਰੀ ਆ ਮੇਰੀ ਪਈ ਆ ਬਾਈ ਯਾਰ।
ਆ ਮੈਂ ਪਾਉਣੀ ਐ ਹੈ। ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਪਾ ਕੇ ਜਾਣੀ ਨਾ। ਆ ਮੈਂ ਅੱਜ ਕਿੱਧਰ ਗਈ ਸ਼ਰਟ ਦੂਜੀ? ਆ ਮੈਂ ਪਾ ਕੇ ਜਾਣੀ, ਪਾਉਣੀ ਅੱਜ। ਆ ਮੈਂ ਉਹੀ ਰੱਖਿਆ ਹੋਣਾ, ਮੈਂ ਪਾਉਣੀ ਨਹੀਂ ਫਿਰ ਮੈਂ।
ਅੱਛਾ, ਤੂੰ ਕਿੱਧਰ ਨਿਕਲਣਾ ਗਾ ਇਹ ਪਾ ਕੇ ਜਾਣ ਨੂੰ?
ਵੈਸੇ ਹੀ ਪ੍ਰੈਸ ਮਾਰੀ ਆ ਮੈਂ ਤਾਂ, ਦਵਾਈ ਲੈ ਕੇ ਆਉਂਗਾ ਨਾਲੇ ਆਉਂਗਾ।
ਆ ਦਵਾਈ ਲੈਣ ਨੂੰ ਚਾਹ ਪਾ ਕੇ ਲੈ ਕੇ ਜਾਏਗਾ?
ਤੇ ਹੋਰ ਮੈਂ ਨੀ ਨੰਗਾ ਜਾਵੜਾ?
ਤੇ ਕੋਟ ਕਾਹਦੇ ਵਾਸਤੇ? ਐਡਾ ਤੂੰ ਮੂੰਹ ਬੜਾ ਤੋਰੀ ਵਰਗਾ।
ਤੇ ਉਹਦਾ ਕੋ- ਸਵੈਟਰ ਤਾਂ ਪਾ ਕੇ ਜਾਊਂਗਾ ਮੈਂ ਤਾਂ।
ਅੱਛਾ, ਕੱਲੀ ਸਵੈਟਰ ਹੀ ਪਾ ਕੇ ਜਾਏਗਾ?
ਤੇ ਸ਼ਰਟ ਥੱਲੋਂ ਨਹੀਂ ਪਾਉਂਗਾ ਨਾ ਕੋਈ ਤਾਂ।
ਆਹ ਤਾਂ ਕੋਟ ਪਾ ਕੇ ਲੈ ਜੀ ਤੇ ਠੰਡ ਨਾ ਲੱਗੇ ਤੈਨੂੰ। ਤੜਕੇ ਦੇਖੀ ਕਿਵੇਂ ਮਰਿਆ ਵਾਂਗੂ ਪਿਆ ਸੀਗਾ।
ਉਹਦਾ ਮੈਂ ਪਾ ਕੇ ਜਾਊਂਗਾ ਕੋਟ ਤੋਂ ਉੱਤੋਂ ਦੀ। ਕੁੜੀਏ, ਮੈਂ ਛਿਲਕਲਾ ਕੋਟ ਪਾ ਕੇ ਤੁਰ ਜਾ, ਸ਼ਰਟ ਨਾ ਪਾਵਾਂ ਥੱਲੋਂ ਦੀ।
ਉਹ ਥੱਲੋਂ ਦੀ ਕੋਟੀ ਪਾ ਲਈ, ਉੱਤੋਂ ਦੀ ਕੋਟ ਪਾ ਲਈ।
ਅੱਛਾ, ਥੱਲੋਂ ਦੀ ਕੋਟੀ ਪਾਓ, ਉੱਤੋਂ ਦੀ ਕੋਟ ਪਾ ਲਾ।
ਹਾਂ।
ਅੱਛਾ,
ਬੁਖਾਰ ਆ ਤੈਨੂੰ, ਬੁਖਾਰ ਆ।
ਬੁਖਾਰ ਅੱਜ ਤੜਕੇ ਦਾ ਮਰਿਆ ਵਾਂਗੂ ਪਿਆ ਸੀਗਾ ਇਹ।
ਚਲ ਆਹ ਕੰਬਲ ਵੀ ਪ੍ਰੈਸ ਕਰ ਦੇ ਨਾਲੇ ਯਾਰ, ਬਾਹਲੇ ਬਲ ਜੇ ਪਏ ਪਏ ਆ। ਹਰਪਾਲ ਲੱਤਾਂ ਵਾਲੀਆਂ ਮਾਰਦਾ ਇੱਥੇ।
ਉਹ ਮੇਰੀ ਉਹ ਕਿੱਥੇ ਹੋਈ?
ਲੱਤਾਂ ਕੀ ਮਾਰ ਰਹੀਆਂ
ਉਹ ਮੇਰੀ ਉਹ ਕੱਢੀ, ਰਸਾ ਕੱਢੀ ਮੇਰਾ। ਉਹ ਟਾਈਮ ਦੇਖੀ ਕਿੱਟੂ ਕਿੰਨਾ ਹੋ ਗਿਆ?
ਪੌਣੇ ਬਾਰਾਂ।
ਮੇਰਾ ਫੋਨ ਕਿੱਥੇ?
ਸੇਬਾ ਲੈ ਲੈ ਇੱਥੋਂ।
ਲਓ ਜੀ ਬਾਬੇ, ਚੱਲ ਪਏ ਕੰਮ ਤੇ। ਡਾਈਟ ਆਪਣੀ ਆਪਣੇ ਕੋਲੇ ਆ ਤੇ ਭੁੱਲਰ ਹੋਣੀ ਅੱਜ ਛੁੱਟੀ ਤੇ ਆ। ਪ੍ਰੈਸ ਬਣਾਇਆ ਬਾਬਾ ਸਰਦੀ ਤੋਂ। ਉਸਤਾਦ ਹੋਣੀ ਕਿੱਥੇ ਗੱਲ ਸੁਣਦੇ ਆ ਜਦੋਂ ਵੱਡੇ ਲੋਕਾਂ ਦੇ ਫੋਨ ਆਏ ਹੋਣ। ਸੁਣ ਲੈ ਮੇਰੀ, ਗੀਜ਼ਰ ਨਹੀਂ ਠੀਕ ਕਰਾਉਣਾ ਚੰਗਾ? ਹਾਂ, ਚਾਹੇ ਹੁਣ ਮਹੀਨਾ ਨਾ ਨਾ ਹੁੰਦੇ, ਹਜੇ ਨਹੀਂ ਗੀਜ਼ਰ ਠੀਕ ਕਰਾਉਣਾ ਬਾਬਾ। ਠੀਕ ਆ, ਠੀਕ ਆ। ਕੰਮ ਤੋਂ ਵਿਹਲੇ ਹੋ ਕੇ ਆਏ ਸੀਗੇ ਬਾਈ, ਸਾਢੇ ਨੌ ਹੋ ਗਏ। ਸਾਡਾ ਮੂੰਹ ਅੱਜ ਥੋੜਾ ਜਿਹਾ ਹੋਰ ਗਲਤ ਪਾਸੇ ਹੋ ਗਿਆ। ਐਨੇ ਜੋਗੇ ਹੈ ਨਹੀਂ ਗੇ, ਵੈਸੇ ਤਾਂ ਰੋਜ਼ ਲੰਘਦੇ ਆ ਇੱਥੋਂ ਦੀ। ਅੱਜ ਚੱਲ ਮਾਰ ਲੈਨੇ ਆ ਮਾੜਾ ਜਿਹਾ ਮੂੰਹ।
ਕਰਨਾ ਦੱਸ ਕੀ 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 ਕਰਾਉਣਾ ਹੈ?
ਭੁੱਲਰ ਤਾਂ ਹੈ ਨਹੀਂ ਨਾ ਓਏ। ਚੱਲ ਭੁੱਲਰ ਉਹ ਸੀ ਸਾਹਮਣੇ, ਓਏ ਭੁੱਲਰ ਦੀ ਸ਼ਕਲ ਸਾਹਮਣੇ।
ਹਾਂ ਕੀ ਕਰਾਉਣਾ ਦੱਸ?
ਆ ਲੰਗਰਾਂ ਵਾਲੇ ਮੂੰਹ ਆਲੂਆਂ ਨਾਲ ਕਿੱਥੇ ਰੱਜਦੇ ਹੈਗੇ, ਕਿਹੜੇ ਹਿਸਾਬ ਨਾਲ ਚੱਲਦਾ ਦੇਖ। ਉਹ ਲੈ ਬਈ ਹਰਪਾਲ ਸਿਆਂ ਕਹਿੰਦੇ ਸਾਹਮਣੇ ਕੀ ਹੋਇਆ ਪਿਆ। ਕੱਲ ਤਾਂ ਕੱਲੀਆਂ ਪਾਈਪਾਂ ਕੱਢੀਆਂ ਸੀਗੀਆਂ ਤੇ ਅੱਜ ਕਹਿੰਦੇ ਚੋਬਨਾਂ ਨੇ ਟੈਂਟ ਵੀ ਕੱਸਤਾ। ਹਰਪਾਲ ਕਿਤੇ ਵਿਆਹ ਚੱਲੀ ਤਾਂ ਨਹੀਂ ਆਂਦਾ ਯਾਰ, ਕੋਈ ਖੜਕਾ ਤੜਕਾ ਤਾਂ ਹੈ ਨਹੀਂਗਾ ਕੁਛ। ਬਾਹਰ ਚੱਲ ਦੇ ਕੇ ਧੁੱਸ ਜੀ ਕੀ ਆ, ਕੋਈ ਪਲੇਟ ਚੱਕ
ਖੜਕਾ ਦੜਕਾ ਆਪਾਂ ਕਰ ਦਿੰਨੇ ਆ।
ਹੈ ਓਏ।
ਹਾਂ,
ਮੈਂ ਤਾਂ ਕੋਈ ਪਲੇਟ ਪਲੂਟ ਲੱਗੀ ਪਈ ਉਹ, ਮੈਂ ਕਿਹਾ ਉਹ ਸਟਾਲ ਸਟੂਲ ਜੀ। ਇਹ ਤਾਂ ਜਮੀ ਕੰਮ ਕੁਛ ਵੀ ਨਹੀਂਗਾ ਓਏ।
ਭਾਲਦਾ ਮੂੰਹ ਚ ਮੱਛੀਆਂ।
ਹੈਂ ਘਰ ਤਾਂ ਪੂਰਾ ਜਗਮਗ ਜਗਮਗ ਕਰੀ ਜਾਂਦਾ ਚਾਚਾ। ਹੈਂ ਇੱਧਰ ਵੀ ਕੁਛ ਨਹੀਂ ਯਾਰ।
ਨਹੀਂ ਯਾਰ ਬਾਬਾ, ਤਾਲਾ ਦਾ ਲਾਉਂਦੀਆਂ ਚਿਣਤੀਆਂ।
ਹਰਪਾਲ ਤੂੰ ਕਿੱਥੋਂ ਪਲੇਟ ਚੱਕਣੀ ਆ? ਪਹਿਲਾਂ ਪਲੇਟਾਂ ਕਿੱਥੇ ਲੱਗੀਆਂ ਹੋਣਗੀਆਂ? ਸਾਰੀ ਸੈਟਲਮੈਂਟ ਕਰ ਲਓ ਆਪਦੀ ਪਹਿਲਾਂ ਹੀ, ਕਿੱਧਰੋਂ ਕਿੰਨੇ ਕਦਮ ਕਿੱਧਰ ਨੂੰ ਤੁਰਨਾ ਹੈਗਾ। ਰਿਤਿਕ ਰੋਸ਼ਨ ਵਾਲੀ ਫਿਲਮ ਦੇਖਣੀ ਆ ਨਾ, ਦੇਖੀ ਆ ਨਾ ਉਹ, ਐਨੇ ਕਦਮ ਬਸ ਉਹ ਕਦਮਾਂ ਦੇ ਹਿਸਾਬ ਨਾਲ ਤੁਰ ਤੁਰ ਕੇ ਇੱਥੇ ਉਹ ਸਟਾਲ ਲੱਗੀ, ਇੱਥੇ ਉਹ ਉਹ ਬਸ
ਕਿਹੜੀ? ਨਹੀਂ ਨਹੀਂ, ਕਿਹੜੀ ਫਿਲਮ ਸੀਗੀ?
ਉਹ ਹੈਗੀ ਆ, ਮੈਨੂੰ ਪਤਾ ਨਹੀਂ ਉਹ ਚ ਉਹ ਅੰਨਾ ਹੁੰਦਾਗਾ ਕਿਹੜਾ ਉਹ ਰਿਤਿਕ ਰੋਸ਼ਨ ਕੀ ਆ।
ਕਿਹਦੀ ਕਿਹਦੀ ਹੈ? ਕਿਹਦੀ ਕਿਹਦੀ? ਕਿੱਥੇ ਕਰਾ
ਹਾਂ ਤੂੰ ਮੇਰੀ ਗੱਲ ਸੁਣ ਯਾਰ, ਕੰਮ ਤਾਂ ਹੋਊਗਾ ਹਰਪਾਲ ਚੰਗਾ ਜੇ ਗੱਲ ਬਣ ਜੇ ਤੇ ਕੱਲ ਨੂੰ।
ਹੂੰ ਨਹੀਂ ਬਾਣੀ ਪਈ ਹੁਣ ਤਾਂ ਮੁੰਡੇ ਟੱਕਰ ਗਏ ਆਪਾਂ ਨੂੰ।
ਹੈ
ਸਾਡੇ ਪਿੰਡ ਦਾ ਮੁੰਡਾ ਕਹਿੰਦਾ ਕਹਿੰਦਾ ਆਪਣਾ ਘਰ ਆ, ਕਹਿੰਦਾ ਕਹਿੰਦਾ ਬਸ ਉਹ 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 ਫੜਾਉਂਦਾ ਸੀਗਾ ਕਾਰਡ, ਕਹਿੰਦਾ ਤੈਨੂੰ ਕਾਰਡ ਫੜਾਉਣਾ, ਕਹਿੰਦਾ
ਉਹ ਮੁੰਡੇ ਤਾਂ ਟੱਕਰ ਗਏ। ਹਾਂ ਫਿਰ ਤਾਂ ਆਪਣਾ ਹੀ ਆ। ਹਾਂ ਤੂੰ ਵੀ ਮੈਸੇਜ ਪਾ ਦੇ ਤੇ ਮੈਂ ਵੀ ਮੈਸੇਜ ਪਾਉਣਾਗਾ ਵੀ ਸਾਡੇ ਤਾਂ ਜੀ ਗੁਆਂਢ 'ਚ ਵਿਆਹ ਗਾ, ਸੀ ਤਾਂ ਆ ਨਹੀਂ ਸਕਦੇ, ਕੰਮ ਧੰਦਾ ਕਰਾਉਣਾ।
ਵੀ ਕੰਮ ਕੱਲ ਵਾਲੀ
ਅਸੀਂ ਕਰਾਉਣਾ ਹੈਗਾ ਕੰਮ ਧੰਦਾ,
ਕਹਿੰਦੀ ਖਾਸ ਬੰਦੇ, ਕਹਿੰਦੀ ਆ ਖਾਸ ਬੰਦੇ ਉੱਥੇ ਗਿਆ
ਅਸੀਂ ਹੈਗੇ ਖਾਸ ਬੰਦੇ ਜੀ। ਹੈਂ, ਸਾਡੇ ਬਿਨਾਂ ਨਹੀਂ ਕੰਮ ਨਹੀਂ ਚੜਨਾ ਪੂਰਾ ਸਿਰੇ।
ਨਾਲ ਗਣੇਸ਼ ਕਿੱਧਰੋਂ ਆਣਾ, ਕਹਿੰਦੇ ਵੇਟਰ ਬਣੀ ਤੇ ਤਾਂ ਨਹੀਂ ਜਾਣਾ ਇਹਨਾਂ ਨੇ।
ਚੱਲ ਜਿਵੇਂ ਮਰਜ਼ੀ ਜਾਣਾ ਹੋਵੇ, ਵਿਆਹ ਤਾਂ ਗਵਾਂਢ 'ਚ ਕੰਮ ਕਰਾਉਣਾ ਵੇਟਰ ਵੀ ਬਣਨਾ ਪੈਂਦਾ ਬਾਈ, ਐ ਨਹੀਂ ਪਤਾ ਵੇਟਰ ਬਣਨਾ ਪੈ ਜੇ। ਹੈਂ, ਡਰੈਸ ਆਪਣੇ ਕੋਲ ਨਵੀਂ ਆਈ ਹੋਈ ਹੈਗੀ, ਲੈ ਗਵਾਂਢ 'ਚ ਵਿਆਹ ਹੋਵੇ ਐ ਕਿਵੇਂ ਹੋ ਜਾਊਗਾ?
ਨਹੀਂ, ਮੈਂ ਤੈਨੂੰ ਕਦੋਂ ਦਾ ਦੇਖੀ ਜਾਂਦਾ, ਉਹਨਾਂ ਨੂੰ ਲਾ ਦੇ ਇਹਨਾਂ ਨੂੰ।
ਨਹੀਂ, ਮੈਂ ਕੱਲ ਵਾਸਤੇ ਡਰੈਸ ਫਾਈਨਲ ਕਰ ਰਿਹਾ ਸੀਗਾ, ਮੈਨੂੰ ਐ ਲੱਗ ਰਿਹਾ ਵੀ ਐਂ ਵੀ ਠੀਕ ਆਗਾ, ਵੀ ਥੋੜਾ ਸ਼ਰਟ ਦਾ ਕੰਟਰਾਸਟ ਜਿਹਾ ਬਣ ਜਾਂਦਾ ਨਾ।
ਕਿੱਥੇ ਜਾਣਾ? ਨਹੀਂ
ਉਹ ਤਾਂ ਥੋੜੇ ਵਾਲ ਬੂਲ ਸੈੱਟ ਕਰਾਉਣ ਵਾਲੇ ਆ, ਤੜਕੇ ਟਾਈਮ ਲੱਗ ਗਿਆ ਤਾਂ ਨਾ।
ਨਹੀਂ, ਤੂੰ ਜਾਣਾ ਕਿੱਥੇ ਕੱਲ ਨੂੰ?
ਭੈਣ ਦੇ ਤਾਂ ਗਵਾਂਢੀ ਦੇ ਵਿਆਹ ਗਾ, ਫੇਰ ਕਹਿੰਦੇ ਨਾ ਕਿੱਥੇ ਜਾਣਾ।
ਵਿਆਹ ਵਾਲੇ ਸ਼ਕਲਾਂ ਹੈਗੀਆਂ ਆਪਣੀਆਂ।
ਆ ਵੀ ਸ਼ਰਟ ਤਾਂ ਸੋਹਣੀ ਆ ਓਏ,
ਲੈ
ਮੈਂ ਪਾਉਂਗਾ ਭੈਣ ਨਾ ਕੋਈ ਤਾਂ ਜਾਵਾਂਗੇ, ਪੱਕੀ ਗੱਲ ਆ, ਮੈਂ ਆਪਾਂ ਤਾਂ ਜਾਵਾਂਗੇ ਬਾਈ। ਹੈਂ, ਨਹੀਂ ਬਣੀ ਨਹੀਂ ਨਾ ਗੱਲ,
ਉਹ ਲਾ ਦੇ ਭਰਾਵਾ, ਸੌ ਜਾ, ਅੱਧੀ ਰਾਤ ਹੋ ਗਈ ਹੈ।
ਤੂੰ ਕਹਿੰਦਾ ਗੱਲ ਬਣੀ ਹੈ ਕਿ ਬਣੀ ਨਹੀਂ? ਬਲੈਕ ਨਾਲ ਕਿਹੜੀ ਚੱਲੂਗੀ?
ਬਣ ਗਈ ਹੈ
ਬਲੈਕ ਪੈਂਟ ਨਾਲ ਕਿਹੜੀ ਸ਼ਰਟ ਚੱਲੂਗੀ? ਕਿ ਵਰਦੀ ਵਾਲੀ ਪਾ ਜਾਂ ਆਹੀ?
ਬਲੈਕ ਪੈਟਰਨ ਵੈਸੇ ਤਾਂ ਚੱਲੂਗੀ ਜੇ ਸਟੋਰ ਦੇ ਹਿਸਾਬ ਨਾਲ ਦੇਖੇਂਗੇ ਤਾਂ।
ਉਹ ਭੁੱਲਰ ਨੇ ਪ੍ਰੈਸ ਕਰਕੇ ਰੱਖੀਆਂ ਮੈਂ ਚਾਰ ਪੰਜ ਸ਼ਰਟਾਂ, ਪਤਾ ਨਹੀਂ ਕਿੱਥੇ।
ਇੱਕ ਇੱਕ ਮੇਰੇ ਦੇ ਵਿੱਚ ਚੈੱਕ ਦੀ ਸ਼ਰਟ ਪਈ ਆ, ਬ੍ਰੇਕ ਚੈੱਕ। ਉਹਨੇ ਉੱਧਰ ਰੱਖੀਆਂ ਹੋਣਗੀਆਂ, ਉੱਧਰ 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 ਰੱਖੀਆਂ ਹੋਣਗੀਆਂ ਉਹਨੇ।
ਹੂੰ, ਕਿੱਧਰ ਮੇਰੇ ਸਾਲੇ ਕਿੱਧਰ ਰੱਖ
ਉਹ ਇੱਧਰ ਮਰ ਜਾ, ਉਹ ਪਰਲੀ ਅਲਮਾਰੀ 'ਚ
ਆਪ ਤਾਂ ਉਹ ਬਠਿੰਡੋਂ ਆਇਆ ਨਹੀਂ ਮੇਰਾ ਸਾਲਾ। ਹਾਂ ਓਏ ਬਾਬੇ ਬਣ ਗਈ ਗੱਲ, ਇੱਕ ਦੋ ਪ੍ਰੈਸ।
ਪੰਜਾਂ ਉਹ ਸਭ ਤੋਂ ਥੱਲੇ ਪਈ ਆ ਜਿਹੜੀ।
ਆਏ ਹਾਏ ਹਾਏ ਹਾਏ, ਆ ਵਿਆਹ ਦਾ ਕਾਰਡ ਤਾਂ ਨਹੀਂ
ਕੀ ਹੈ ਇਹ?
ਇਹ ਭੁੱਲਰ ਦਾ ਹੋਆ ਓਏ,
ਅੱਛਾ, ਸਰਟੀਫਿਕੇਟ ਹੈ, ਸਰਟੀਫਿਕੇਟ ਹੈ।
ਹਿੰਦੀ ਚ ਹਨਾ।
ਕਾਹਦਾ ਸਰਟੀਫਿਕੇਟ ਹੈ ਇਹ?
ਕਿੰਨੇ ਨੰਬਰ ਆਏ ਸੀ ਕੋਚੂ ਦੇ ਮੇਰੇ ਸਾਲ ਦੇ,
ਗੁਜੂ ਦੇ
ਪਤਾ ਨਹੀਂ ਲੱਗਦਾ ਯਾਰ। ਅੰਗਰੇਜ਼ੀ ਖੜ ਜਾ ਖੜ ਜਾ ਖੜ ਜਾ ਖੜ ਜਾ, ਸੌਦਾ ਹਿੰਦੀ ਅੰਗਰੇਜ਼ੀ। ਇਹ ਤਾਂ ਮੇਰਾ ਸਾਲਾ ਮੈਨੂੰ ਲੱਗਦਾ ਸਤਾਰਾਂ ਵੀਹਾਂ ਚ ਪਤਾ ਨਹੀਂ ਸਤਾਰਾਂ ਪੂਰੇ ਸੂਰਿਆਂ ਦੀ ਪਾਸ ਹੋਇਆ ਮੇਰਾ ਸਾਲਾ। ਭੈਣ ਦੇ ਯਾਰ ਨੇ ਗ੍ਰੇਡ ਏ ਲਾਈ ਪਈ ਐ, ਇਹ ਤਾਂ ਡੀ ਗ੍ਰੇਡ
ਦੋ ਸੌ। ਆ ਦੇਖ ਯਾਰ, ਕੱਲ ਨਹੀਂ ਕਿੰਨੇ?
ਤਰਤਾਲੀ ਪਰਸੈਂਟ ਨੰਬਰ ਹੈ ਇਹਦੇ,
ਹਾਂ, ਤਰਤਾਲੀ ਪਰਸੈਂਟ, ਛੇ ਸੌ ਚੋਂ ਦੋ ਸੌ ਸੱਠ।
ਦੋ ਸੌ ਸੱਠ ਗੱਭਰੂ ਨੇ ਲਏ ਆ।
ਹਾਂ, ਤੇ ਬਸ ਹੁਣ ਆ ਤੂੰ ਕਰ ਲੈ, ਅਹ ਮਤਲਬ ਕਿ ਸੈੱਟ ਹੁਣ ਤੇਰੇ।
ਕਰ ਕਰ ਯਾਰ, ਪੰਜ ਸ਼ਰਟਾਂ ਪਈਆਂ ਹੋਈਆਂ ਵਾਧੂ, ਪੈਂਟ ਆਈ ਠੀਕ ਆ ਬਲੈਕ ਚਲਸੀ ਆਪਣੇ ਕੋਲ ਹੈਗੀ ਆ, ਕੱਲ ਨੂੰ ਆਉਣ ਲੱਗਾ ਮੈਂ ਤਾਂ ਕਹਿੰਦਾ ਛੁੱਟੀ ਕਰ ਲਗੇ, ਬਹੁਤ ਵਧੀਆ ਰਵਾਂਗੇ।
ਸਾਰਾ ਦਿਨ ਤੀਆਂ ਵਾਂਗੂ ਲੰਘੂਗਾ।
ਮੈਂ ਨਾ ਤੇਰੇ ਕੋਲ ਕਾਰਡ ਹੈਗਾ ਉਹਨਾਂ ਦਾ?
ਕਾਰਡ ਕੀ ਆ, ਬੰਦੇ ਜਾਣ ਪਛਾਣਦੇ ਹੈਗੇ। ਗਵਾਂਢ 'ਚ ਕਿਹੜਾ
ਕਿਹੜਾ ਬੰਦਾ ਜਾ ਨਾ ਨਾ ਨਹੀਂ ਨਹੀਂ, ਮੇਰੀ ਗੱਲ ਸੁਣ। ਨਹੀਂ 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 ਨਹੀਂ
ਕਾਰਡ ਬੰਦਾ ਰਿਸ਼ਤੇਦਾਰੀ 'ਚ ਦੇ ਕੇ ਆਉਂਦਾ ਹੁੰਦਾ, ਗਵਾਂਢੀਆਂ ਨੂੰ ਕੌਣ ਕਾਰਡ ਦਿੰਦਾ ਹੁੰਦਾ?
ਨਹੀਂ, ਨਹੀਂ, ਤੂੰ ਮੇਰੀ ਗੱਲ ਸੁਣ।
ਹਾਂ।
ਅੱਛਾ, ਜਿਹਨੂੰ ਮੈਂ ਟੱਕਰਿਆ ਸੀਗਾ, ਮਿਲਿਆ ਸੀਗਾ, ਉਸ ਬੰਦੇ ਨੂੰ ਤੂੰ ਜਾਣਦਾ?
ਹਾਂ। ਹਾਂ। ਨਾ।
ਜਿਹੜਾ ਬੰਦਾ ਤੈਨੂੰ ਮਿਲਿਆ ਸੀਗਾ, ਤੈਨੂੰ ਕਹਿੰਦਾ, ਤੂੰ ਕਹਿੰਦਾ ਬਿੱਟੂ ਆ ਬਾਈ, ਕਹਿੰਦਾ ਤੂੰ ਉਹਨੂੰ ਜਾਣਦਾ ਸੀਗਾ?
ਹਾਂ। ਹਾਂ। ਨਾ।
ਫਿਰ ਤੂੰ ਜਾਣਦਾ ਕਿਹਨੂੰ
ਉਹ ਮੈਂ ਯਾਰ ਗਵਾਂਢੀਆਂ ਨੂੰ ਜਾਣਦਾ, ਆਪਣੇ ਗਵਾਂਢੀ ਆ ਬਸ, ਮੈਂ ਕਿਸੇ ਨੂੰ ਨਹੀਂ ਜਾਣਦਾ ਹੋਰ।
ਮੈਂ? ਰਾਏ ਕੈਂਸਲ ਕਰ ਦੇ ਬਸ ਹੁਣ ਤਾਂ।
ਕੱਲ ਦਾ ਬਲੌਗ ਸਾਡਾ ਜ਼ਰੂਰ ਦੇਖਿਓ। ਕੱਲ ਨੂੰ ਅਸੀਂ ਜਾਣਾ ਤਿੰਨਾਂ ਦੇ ਵਿਆਹ 'ਚ, ਵਿਆਹ ਬੜਾ ਜ਼ਰੂਰੀ ਹੈਗਾ।
ਖੜਦੇ ਵਿਆਹ ਵਾਲੇ ਦਿਖਾ ਦੋ ਲੱਛਣ ਇਹਨਾਂ ਨੂੰ। ਆ ਦੇਖ, ਆ ਸਾਰਾ ਸਾਰਾ ਟੈਂਟ ਲੱਗਿਆ ਹੋਏਗਾ ਤੇ ਉਹ ਵਿਆਹ ਉਹ ਵਿਆਹ ਵਾਲਾ ਘਰ ਆ। ਆ ਇੱਧਰ ਸਾਡੀ ਬੀਜੀ ਆ ਤੇ ਆਹ ਭੈੜੀ ਸ਼ਕਲ ਜਿਹੜਾ ਬਿਨ ਬੁਲਾਏ ਜਾਊਗਾ।
ਅੱਜ ਨਹੀਂ ਨੀਂਦ ਆਉਂਦੀ, ਅੱਜ ਨਹੀਂ ਨੀਂਦ ਨਹੀਂ ਆਉਂਦੀ, ਅੱਜ ਨੀਂਦ ਨਹੀਂ ਆਉਂਦੀ, ਪੱਕੀ ਗੱਲ ਆ ਬਾਬਾ ਯਾਰ। ਵਿਆਹ ਭਾਂ ਚ ਬੜਾ ਟਿਪ ਟੌਪ ਹੈਗਾ।